ਕਿਸੇ ਵੀ ਔਰਤ ਵਾਸਤੇ ਔਰ ਮਤਲਬ ਮਰਦ ਵਾਸਤੇ, ਦੋਨਾਂ ਵਾਸਤੇ ਜਿਹੜਾ ਮਾਂ-ਬਾਪ, ਜਿਹੜਾ ਮਾਪੇ ਬਣਨਾ ਹੈ, ਇਹ ਇੱਕ ਬਹੁਤ ਸੁਖਦ ਅਨੁਭਵ ਵੀ ਹੁੰਦਾ ਹੈ ਔਰ ਉਹਦੇ ਨਾਲ ਜਿਹੜਾ ਬੰਦੇ ਦੀ ਟ੍ਰਾਂਜੀਸ਼ਨ ਹੁੰਦੀ ਹੈ, ਇੱਕ ਨਵੀਂ ਕਿਸਮ ਦਾ ਜਿਹੜਾ ਉਹਦੇ ਚ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਆਉਂਦਾ ਹੈ। ਤੇ ਇਹਦੇ ਵਾਸਤੇ ਜ਼ਰੂਰੀ ਹੈ ਕਿ ਆਪਾਂ ਕੁਝ ਗੱਲਾਂ ਦਾ ਧਿਆਨ ਰੱਖੀਏ। ਇੱਕ ਤਾਂ ਜਿਹੜਾ ਗਰਭ ਹੈ, ਉਹ 21 ਸਾਲ ਤੋਂ ਪਹਿਲਾਂ ਨਹੀਂ ਹੋਣਾ ਚਾਹੀਦਾ ਔਰ ਜਦੋਂ ਤੁਸੀਂ ਗਰਭ ਧਾਰਨ ਕਰਨਾ, ਤੁਹਾਡਾ ਸਰੀਰ ਸਾਰੀ ਜਾਂਚ ਕਰਕੇ ਸਾਰਾ ਤੰਦਰੁਸਤ ਹੋਣਾ ਚਾਹੀਦਾ ਹੈ। ਤੁਹਾਡਾ ਅਨੀਮੀਆ ਨਾ ਹੋਵੇ, ਖੂਨ ਦੀ ਕਮੀ ਨਾ ਹੋਵੇ, ਬਲੱਡ ਪ੍ਰੈਸ਼ਰ ਠੀਕ ਹੋਵੇ, ਸ਼ੂਗਰ ਠੀਕ ਹੋਵੇ। ਸੋ ਇਹ ਸਾਰੀਆਂ ਗੱਲਾਂ ਦਾ ਜਿਹੜਾ ਹੈਗਾ ਉਹ ਧਿਆਨ ਕਰਕੇ ਫਿਰ ਗਰਭ ਧਾਰਨ ਕਰਨਾ ਚਾਹੀਦਾ। ਔਰ ਪਤੀ ਤੇ ਪਤਨੀ ਦੋਨਾਂ ਨੂੰ ਖਾਸ ਕਰਕੇ ਸਮੋਕਿੰਗ ਤੋਂ, ਸਿਗਰਟ ਦੇ, ਕਿਸੇ ਵੀ ਕਿਸਮ ਦੇ ਤੰਬਾਕੂ ਦੇ ਇਸਤੇਮਾਲ ਤੋਂ, ਕਿਸੇ ਵੀ ਕਿਸਮ ਦੇ ਸ਼ਰਾਬ ਜਾਂ ਹੋਰ ਨਸ਼ਿਆਂ ਤੋਂ ਬਿਲਕੁਲ ਦੂਰ ਹੋਣੇ ਚਾਹੀਦੇ ਆ ਔਰ ਰੈਗੂਲਰਲੀ ਆਪਣਾ ਗਰਭ ਧਾਰਨ ਕਰਨ ਤੋਂ ਪਹਿਲਾਂ ਚੈੱਕਅਪ ਕਰਾਓ। ਜਦੋਂ ਗਰਭ ਕਨਫਰਮ ਹੋ ਜਾਂਦਾ, ਫਿਰ ਲਗਾਤਾਰ ਜਿਹੜਾ ਹੈਗਾ ਤੁਸੀਂ ਹਰ ਮਹੀਨੇ ਆਪਣਾ ਬਲੱਡ ਪ੍ਰੈਸ਼ਰ, ਸ਼ੂਗਰ, ਜਿਹੜਾ ਅਨੀਮੀਆ, ਉਹਦਾ ਧਿਆਨ ਰੱਖੋ ਔਰ ਆਇਰਨ ਫੋਲਿਕ ਐਸਿਡ ਦੀਆਂ ਗੋਲੀਆਂ ਲਓ ਔਰ ਇੱਕ ਸੰਤੁਲਿਤ ਭੋਜਨ ਖਾਓ। ਸੋ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਆਪਣਾ ਜਿਹੜਾ ਕਿਸੇ ਵੀ ਔਰਤ ਨੂੰ ਜਾਂ ਬੱਚੇ ਨੂੰ ਜਨਮ ਵੇਲੇ ਜਿਹੜਾ ਹੈਗਾ ਨਾ ਤਾਂ ਕੋਈ ਤਕਲੀਫ ਹੋਏਗੀ ਔਰ ਨਾ ਹੀ ਸਾਨੂੰ ਜਿਹੜੀਆਂ ਕੀਮਤੀ ਜਾਨਾਂ ਵੀ ਬਚਣਗੀਆਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਗਰਭਵਤੀ ਔਰਤਾਂ ਲਈ ਐਡਵਾਈਜ਼ਰੀ ਹੈ, ਇਹਨੂੰ ਸਾਰਿਆਂ ਨਾਲ ਅੱਗੇ ਸ਼ੇਅਰ ਕਰੋ ਤਾਂ ਕਿ ਸਾਰੇ ਜਣੇ ਇਸ ਤੋਂ ਬੈਨੀਫਿਟ ਕਰ ਸਕਣ। ਬਹੁਤ ਬਹੁਤ ਧੰਨਵਾਦ।